ਜੇ ਮੁੰਡੇ ਨੂੰ ਦੱਸੋ, ਉਹ ਕਹਿੰਦਾ ਯਾਰ ਮੈਂ ਵੀ ਐਡਾ ਸਰੀਰ ਬਣਿਆ, ਵੱਡਾ ਕੋਚ ਬਣਿਆ ਫਿਰਦਾ। ਉਹਨੂੰ ਇਹ ਤਾਂ ਨਹੀਂ ਪਤਾ ਲੱਗਦਾ ਵੀ ਜ਼ਿੰਦਗੀ ਦੇ ਜਿੰਨੀ ਤੁਹਾਡੀ ਉਮਰ ਹੈ ਪੱਚੀ ਸਾਲ, ਇੰਨੇ ਤਾਂ ਨੇ ਜਿੰਮ 'ਚ ਲਾਤੇ ਹਨਾ। ਛੇ ਮਹੀਨੇ ਜਿੰਮ 'ਚ ਗਏ, ਨਾ ਢਿੱਡ ਘਟਿਆ ਨਾ ਕੁਝ ਹੋ ਗਿਆ, ਬਸ ਜਿੰਮ ਦੇ ਵਿੱਚ ਉਹ ਉਹਨਾਂ ਨੇ ਦੋ ਤਿੰਨ ਬਾਹਾਂ ਮਰੋੜੀਆਂ ਚੱਲੇ ਗਏ। ਸਭ ਤੋਂ ਵੱਡੀ ਗੱਲ ਉਹਨਾਂ ਦੀ ਹੁੰਦੀ ਆ, ਦੂਜੇ ਨੂੰ ਕੋਚਿੰਗ ਦੇ ਰਹੇ ਹੁੰਦੇ ਆ, ਖਾਸ ਕਰਕੇ ਕੁੜੀ ਨੂੰ ਖੜਾ ਹੋ ਕੇ। ਖਿਡਾਰੀ ਦੇ ਵਿੱਚ ਜ਼ਿੰਦਗੀ ਦਾ, ਖੇਡਾਂ ਨੂੰ ਛੱਡ ਕੇ ਹੋਰ ਜ਼ਿੰਦਗੀ ਦਾ ਡਰਾਮਾ ਵੀ ਹੈ, ਆਮ ਜ਼ਿੰਦਗੀ ਦੀਆਂ ਖੇਡਾਂ ਵੀ ਨੇ, ਜੋ ਇੱਕ ਖੇਡ ਖੇਡ ਕੇ ਇੱਕ ਬੰਦਾ ਜ਼ਿੰਦਗੀ ਦੇ ਅੰਤ ਤੱਕ ਪਹੁੰਚਦਾ।
ਹੂੰ
ਕਿ ਜਦੋਂ ਕੋਈ ਖਿਡਾਰੀ ਚੰਗਾ ਖਿਡਾਰੀ ਬਣਦਾ, ਉਹ ਬਿਨਾਂ ਸਪੋਰਟ ਤੋਂ ਨਹੀਂ ਬਣ ਸਕਦਾ। ਮੈਨੂੰ ਲੱਗਦਾ ਖਿਡਾਰੀ ਤੋਂ ਜ਼ਿਆਦਾ ਵੀ ਸਾਥ ਦੇਣ ਵਾਲਿਆਂ ਦੀ ਲੋੜ ਹੈ, ਇਹ ਵੀ ਸਾਡੀ ਫਿਲਮ ਦੱਸਦੀ। ਜੇ ਕੋਈ ਚੰਗਾ ਖਿਡਾਰੀ ਹੈਗਾ, ਉਹਨੂੰ ਇੱਕ ਪੋਸਟ ਪਾਉਣ ਦੀ ਲੋੜ ਹੈਗੀ ਆ, ਹੈ ਨਾ, ਕਿ ਮੈਂ ਚੰਗਾ ਖਿਡਾਰੀ ਹਾਂ। ਚੰਗਾ ਪੰਜਾਬ ਇੱਕ ਇਹੋ ਜਿਹਾ ਸੂਬਾ ਹੈਗਾ ਜਿੱਥੇ ਅੱਜ ਦੀ ਘੜੀ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਪਿੰਡਾਂ ਵਾਲਿਆਂ ਦੇ ਲਾ ਲਓ ਕਿ ਯਾਰ ਇੰਨਾ ਕੁਛ ਹੈਗਾ, ਕੋਈ ਬੰਦਾ ਪਤਾ ਲੱਗ ਜੇ ਪ੍ਰੋਬਲਮ ਦੇ ਵਿੱਚ ਹੈਗਾ, ਇਹਦੇ ਘਰ ਕੁਛ ਨਹੀਂ ਹੈਗਾ ਖਾਣ ਨੂੰ, ਉਹਨੂੰ ਇੰਨਾ ਕੁ ਓਵਰਲੋਡ ਕਰ ਦਿੰਦੇ, ਅਗਲਾ ਕਹਿੰਦਾ ਮੈਨੂੰ ਨਹੀਂ ਚਾਹੀਦਾ ਬਹੁਤਾ ਖਾਣ ਨੂੰ, ਹੈ ਨਾ। ਮੈਸੇਜ, ਐਂਟਰਟੇਨਮੈਂਟ, ਹਰ ਇੱਕ ਚੀਜ਼ ਮਿਲੂਗੀ ਉਹਦੇ ਤੋਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਤੇ ਅਸਲੀ ਖਿਡਾਰੀ ਜਿਹੜਾ ਹੁੰਦਾ ਹੈ, ਉਹ ਨਹੀਂ ਹੁੰਦਾ ਕਿ ਜਿਹੜਾ ਹਰ ਵਾਰ ਜਿੱਤਦਾ ਹੈ। ਅਸਲੀ ਖਿਡਾਰੀ ਉਹ ਹੁੰਦਾ ਹੈ ਜੋ ਹਰ ਵਾਰ ਲੜਦਾ ਹੈ। ਸਾਡੇ ਨਾਲ ਜੁੜੇ ਨੇ kartar cheema ਜੀ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ, ਕਿਵੇਂ ਹੋ, ਕਿਵੇਂ ਚੱਲ ਰਹੀ ਲਾਈਫ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਲਾਈਫ ਵਧੀਆ, ਫਿਲਮਾਂ ਕਰੀ ਜਾਂਦੇ ਆ, ਤੁਸੀਂ ਇੰਟਰਵਿਊ ਲਈ ਜਾਂਦੇ ਹੋ, ਰਿਲੀਜ਼ ਕਰੀ ਜਾਂਦੇ ਆ।
ਮੈਂ ਕਿਹਾ ਸਾਰੇ ਪੁੱਛ ਰਹੇ ਨੇ ਫਿਲਮ ਐਵੇਂ ਹੋਵੇ ਇਹ ਵੇ, ਮੈਂ ਕਿਹਾ ਪੁੱਛਣਾ ਚਾਹੀਦਾ ਕਿ ਹਾਲ ਚਾਲ ਪਹਿਲਾਂ ਕਿ ਕਿਵੇਂ ਚੱਲ ਰਹੀ ਜ਼ਿੰਦਗੀ, ਹੈ ਨਾ?
ਨਹੀਂ ਨਹੀਂ, thank you. ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਹੈ, ਸੈਟੀਸਫਾਈਡ ਆ।
ਪੂਰੇ ਸੈਟੀਸਫਾਈ ਹੋ ਆਪਣੀ ਜ਼ਿੰਦਗੀ ਦੇ ਨਾਲ, ਪੂਰੇ ਮੌਜਾਂ ਮਾਣ ਰਹੇ ਹੋ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ
ਫਿਲਮ ਆ ਰਹੀ ਹੈ ਸਰ ਖਿਡਾਰੀ ਕੀ, ਹਾਂਜੀ, ਤੇ ਕੀ ਸਪੈਸ਼ਲ ਹੈ ਖਿਡਾਰੀ 'ਚ?
ਕਿਰਪਾ ਖਿਡਾਰੀ। ਖਿਡਾਰੀ ਦੇ ਵਿੱਚ ਜ਼ਿੰਦਗੀ ਦਾ, ਖੇਡਾਂ ਨੂੰ ਛੱਡ ਕੇ ਹੋਰ ਜ਼ਿੰਦਗੀ ਦਾ ਡਰਾਮਾ ਵੀ ਹੈ, ਆਮ ਜ਼ਿੰਦਗੀ ਦੀਆਂ ਖੇਡਾਂ ਵੀ ਨੇ, ਜੋ ਇੱਕ ਖੇਡ ਖੇਡ ਕੇ ਇੱਕ ਬੰਦਾ ਜ਼ਿੰਦਗੀ ਦੇ ਅੰਤ ਤੱਕ ਪਹੁੰਚਦਾ।
ਹੂੰ
ਤੇ ਇਹ ਕੁਸ਼ਤੀ ਨਾਲ ਜੁੜੀ ਹੋਈ ਇੱਕ ਡਰਾਮੈਟਿਕ ਫਿਲਮ ਹੈਗੀ ਹੈ, ਜਿਹੜੀ ਦੋ ਭਰਾਵਾਂ ਦੇ ਪਿਆਰ ਦੀ ਕਹਾਣੀ ਹੈ। ਇੱਕ ਭਰਾ ਦਾ ਸੈਕਰੀਫਾਈਸ ਹੈ, ਦੂਜੇ ਦੀ ਸਕਸੈਸ ਹੈ। ਸੋ ਉਹ ਇੱਕ ਮਤਲਬ ਜੋ ਹੋਣਾ ਵੀ ਚਾਹੀਦਾ ਗੇਮ ਦੇ ਵਿੱਚ, ਕਿਉਂਕਿ ਜਦੋਂ ਕੋਈ ਖਿਡਾਰੀ ਚੰਗਾ ਖਿਡਾਰੀ ਬਣਦਾ, ਉਹ ਬਿਨਾਂ ਸਪੋਰਟ ਤੋਂ ਨਹੀਂ ਬਣ ਸਕਦਾ। ਮੈਨੂੰ ਲੱਗਦਾ ਕਿ ਉਹਨੂੰ ਕਿਤੇ ਨਾ ਕਿਤੇ ਮੋਟੀਵੇਸ਼ਨ ਚਾਹੀਦੀ ਹੈ, ਕਿਤੇ ਨਾ ਕਿਤੇ ਸਪੋਰਟ ਵੀ ਚਾਹੀਦੀ ਹੁੰਦੀ ਹੈ। ਜੇ ਸਪੋਰਟ ਦੇ ਨਾਲ ਬਣਦਾ ਤੇ ਉਹ ਉਹਦਾ ਕ੍ਰੈਡਿਟ ਉਹਦੇ ਪਿੱਛੇ ਸਪੋਰਟਰ ਨੂੰ ਹੀ ਜਾਂਦਾ ਹੈਗਾ, ਮਤਲਬ ਘਰਦਿਆਂ ਨੂੰ ਜਾਂਦਾ। ਅਗਲਾ ਹਰ ਇੱਕ ਜਦੋਂ ਇੰਟਰਵਿਊ ਦੇਣ ਪੁੱਛਦਾ, ਤੁਹਾਨੂੰ ਕਿਹਨੇ ਮੋਟੀਵੇਟ ਕੀਤਾ, ਤੁਹਾਨੂੰ ਕਿਹਨੇ ਸਾਥ ਦਿੱਤਾ? ਤੁਸ ਖਿਡਾਰੀ ਤੋਂ ਜ਼ਿਆਦਾ ਵੀ ਸਾਥ ਦੇਣ ਵਾਲਿਆਂ ਦੀ ਲੋੜ ਹੈ, ਇਹ ਵੀ ਸਾਡੀ ਫਿਲਮ ਦੱਸਦੀ ਹੈ।
ਹਾਂਜੀ, ਜਿਵੇਂ ਤੁਸੀਂ ਕਿਹਾ ਕਿ ਸਪੋਰਟਿਵ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਹੈ ਨਾ, ਇੱਕ ਖਿਡਾਰੀ ਨੂੰ, ਲੇਕਿਨ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਕੁਛ ਇੱਦਾਂ ਦੇ ਖਿਡਾਰੀ ਹੁੰਦੇ ਨੇ ਜੋ ਸਟਰਗਲ ਦੇ ਟਾਈਮ 'ਤੇ, ਹੈ ਨਾ, ਕਿੰਨਾ ਸਟਰਗਲ ਕਰਦੇ ਨੇ, ਲੇਕਿਨ ਉਹਨਾਂ ਨੂੰ ਕੋਈ ਸਪੋਰਟ ਨਹੀਂ ਮਿਲਦੀ ਹੈ, ਹੈ ਨਾ, ਪਿੱਛੋਂ ਦੀ।
ਹਾਂਜੀ। ਹੂੰ
ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਸਹੀ ਗੱਲ ਕੀਤੀ ਹੈ ਤੁਸੀਂ, ਸਪੋਰਟ ਨਹੀਂ ਮਿਲਦੀ ਆ। ਪਹਿਲਾਂ ਸੀਗਾ ਇਹ, ਹੁਣ ਮਤਲਬ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਪੰਜਾਬ ਦੇ ਵਿੱਚ ਜੇ ਕੋਈ ਚੰਗਾ ਖਿਡਾਰੀ ਹੈਗਾ, ਉਹਨੂੰ ਇੱਕ ਪੋਸਟ ਪਾਉਣ ਦੀ ਲੋੜ ਹੈਗੀ ਆ, ਹੈ ਨਾ, ਕਿ ਮੈਂ ਚੰਗਾ ਖਿਡਾਰੀ ਹਾਂ। ਚੰਗਾ ਪੰਜਾਬ ਇੱਕ ਇਹੋ ਜਿਹਾ ਸੂਬਾ ਹੈਗਾ ਜਿੱਥੇ ਅੱਜ ਦੀ ਘੜੀ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਈਵਨ ਸਰਕਾਰ ਦੇ ਬਹੁਤ ਵੱਡੇ ਐਫਰਟ ਨੇ ਗੇਮਸ ਨੂੰ ਲੈ ਕੇ, ਲੋਕਾਂ ਦੇ, ਐਨ ਜੀ ਓਜ਼ ਦੇ, ਸਾਡੇ ਪਿੰਡਾਂ ਵਾਲਿਆਂ ਦੇ ਲਾ ਲਓ ਕਿ ਯਾਰ ਇੰਨਾ ਕੁਛ ਹੈਗਾ, ਕੋਈ ਬੰਦਾ ਪਤਾ ਲੱਗ ਜੇ ਪ੍ਰੋਬਲਮ ਦੇ ਵਿੱਚ ਹੈਗਾ, ਇਹਦੇ ਘਰ ਕੁਛ ਨਹੀਂ ਹੈਗਾ ਖਾਣ ਨੂੰ, ਉਹਨੂੰ ਇੰਨਾ ਕੁ ਓਵਰਲੋਡ ਕਰ ਦਿੰਦੇ, ਅਗਲਾ ਕਹਿੰਦਾ ਮੈਨੂੰ ਨਹੀਂ ਚਾਹੀਦਾ, ਬਹੁਤ ਆ ਖਾਣ ਨੂੰ, ਹੈ ਨਾ।
ਹੂੰ ਹੂੰ
ਸੋ ਅੱਜ ਦੀ ਘੜੀ ਖੇਡਾਂ ਤਾਂ ਹੀ ਤਾਂ ਉੱਤੇ ਆ ਰਹੀਆਂ। ਹਰ ਥਾਂ ਕਬੱਡੀ ਕੱਪ ਹੋ ਰਿਹਾ, ਹਰ ਥਾਂ ਕੁਸ਼ਤੀਆਂ ਹੋ ਰਹੀਆਂ, ਟਰੈਕਟਰ ਦਿੱਤੇ ਜਾ ਰਹੇ ਆ, ਇੰਨਾ ਇੰਨਾ ਖਰਚ ਕੀਤਾ ਜਾ ਰਿਹਾ। ਪਿੰਡ ਦੇ ਵਿੱਚ ਉਨੀ ਆਬਾਦੀ ਨਹੀਂ ਹੁੰਦੀ ਜਿੰਨਾ ਉਦੋਂ ਦੁੱਗਣਾ ਖਰਚ ਉਹ ਕਬੱਡੀ ਕੱਪ ਤੇ ਕਰ ਦਿੰਦੇ ਆ, ਹੈ ਨਾ।
ਅੱਛਾ, ਅ, ਜਿਵੇਂ ਗੁਰਨਾਮ ਭੁੱਲਰ ਸਰ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਹੈ ਨਾ, ਇਸ ਫਿਲਮ ਦੇ ਵਿੱਚ ਕਾਫੀ ਸਾਰਾ ਆਪਣਾ weight ਜਿਹੜਾ ਉਹ ਗੇਨ ਕੀਤਾ ਹੈ।
ਹੂੰ
ਮੈਨੂੰ ਲੱਗਦਾ ਕਿ ਤੁਹਾਡੀ ਬੋਡੀ ਦੇਖ ਕੇ ਕਿ ਤੁਸੀਂ ਕੋਈ ਇੰਨੀ ਮਿਹਨਤ ਕੀਤੀ ਹੋਗੀ, ਪਹਿਲਾਂ ਤੋਂ ਹੀ ਬੋਡੀ ਥੋੜ੍ਹੀ ਇੰਨੀ ਬਣੀ ਪਈ ਹੈ ਤੁਹਾਡੀ।
ਦੇਖੋ, ਬਾਡੀ ਹੋਣਾ ਕਿਰਦਾਰ 'ਚ ਇਹ ਨਹੀਂ ਕਹਿੰਦਾ ਮਿਹਨਤ ਘਟਾਉਂਦਾ। ਉਹ ਕਿਰਦਾਰ ਨੂੰ ਕਿਵੇਂ ਕਰਨਾ, ਕਿਵੇਂ ਢਾਲਣਾ, ਕਿਵੇਂ ਬੋਲਣਾ, ਕਿਵੇਂ ਤੁਰਨਾ, ਫੈਮਿਲੀ ਬੈਕਗਰਾਉਂਡ ਕੀ ਸੀ, ਉਹਦਾ ਸੁਭਾਅ ਕਿਵੇਂ ਦਾ ਸੀ, ਉਹ ਚੀਜ਼ਾਂ ਨੂੰ ਕਲੈਕਟ ਕਰਨਾ, ਇਹ ਚੀਜ਼ ਹੁੰਦੀ ਆ। ਉਹਦੇ 'ਤੇ ਮਿਹਨਤ ਲੱਗਦੀ ਹੈ, ਉਹ 'ਤੇ ਮੈਥ ਲੱਗਦਾ, ਯਾਦ ਕਰਨਾ ਪੈਂਦਾ ਕਿ ਨਹੀਂ ਇੱਥੇ ਸੀਗਾ, ਇੰਨੇ ਸਟੈਪ ਤੁਰਦਾ ਸੀ, ਇੱਥੇ ਬੋਲਦਾ, ਇੱਥੇ ਨੱਕ ਨੂੰ ਹੱਥ ਲਾਉਂਦਾ, ਉਹ ਬੰਦਾ ਐਂ ਕਰਦਾ ਹੈਗਾ। ਸੋ ਮਿਹਨਤ ਤਾਂ ਮਿਹਨਤ ਹੀ ਆ। ਜਦੋਂ ਤੁਸੀਂ ਇੱਕ ਕਿਰਦਾਰ ਕਰਨਾ, ਜੇ ਮਿਹਨਤ ਨਹੀਂ ਕਰਦੇ, ਉਹ ਪਰਦੇ 'ਤੇ ਚੰਗਾ ਨਹੀਂ ਲੱਗਦਾ।
ਬਿਲਕੁਲ। ਅੱਛਾ, ਮੈਂ ਇੱਕ ਗੱਲ ਕਹਿਣਾ ਚਾਹਾਂਗੀ ਕਿ ਜਿਵੇਂ ਇਨਸਾਨ ਆਪਣੀ ਬਾਡੀ ਬਣਾਉਂਦਾ, ਮਿਹਨਤ ਕਰਦਾ, ਜਿੰਮ ਜੁਮ ਜਾਂਦੇ ਨੇ, ਅੱਜ ਕੱਲ੍ਹ ਮੁੰਡੇ ਜਾਂਦੇ ਨੇ ਜਿੰਮ, ਲੇਕਿਨ ਸਿਰਫ ਫੋਟੋਆਂ ਫੋਟੋਆਂ ਹੀ ਪਾਉਂਦੇ ਨੇ, ਹੈ ਨਾ, ਇੱਕ ਸਟੋਰੀ ਲਈ ਕਹਿ ਲਓ ਜਾਂ ਫਿਰ Instagram 'ਤੇ ਆਪਾਂ ਸਨੈਪਚੈਟ 'ਤੇ ਹੈ ਸਟੋਰੀ ਪਾੜੀ ਹੈ, ਲੇਕਿਨ ਉਸ ਚੀਜ਼ ਨੂੰ ਆਹ ਨਹੀਂ ਦੇਖਦੇ ਕਿ ਇਹ ਫਾਇਦਾ ਕੀ ਹੈ ਸਾਡਾ ਇਹਦੇ ਵਿੱਚ, ਆਪਾਂ ਜਿੰਮ ਲਾਉਣਾ ਆ, ਹੈ ਨਾ, ਆਪਾਂ ਬਾਡੀ ਬਣਾਉਣੀ ਆ, ਲੇਕਿਨ ਉਹ ਇੱਕ ਦਿਖਾਵਾ ਕਹਿ ਸਕਦੇ ਕਿ ਇੱਕ ਦਿਖਾਵੇ ਲਈ ਉਹ ਜਿੰਮ ਜਾਂਦੇ ਨੇ।
ਹੂੰ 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 ਜਿਮ ਜਾਂਦੇ ਉਹਨਾਂ ਦਾ ਪਤਾ ਲੱਗ ਜਾਂਦਾ, ਛੇ ਮਹੀਨੇ ਜਿੰਮ 'ਚ ਗਏ, ਨਾ ਢਿੱਡ ਘਟਿਆ ਨਾ ਕੁਝ ਹੋ ਗਿਆ, ਬਸ ਜਿੰਮ ਦੇ ਵਿੱਚ ਉਹ ਉਹਨਾਂ ਨੇ ਦੋ ਤਿੰਨ ਬਾਹਾਂ ਮਰੋੜਿਆਂ ਚੱਲੇ ਗਏ। ਤੇ ਸਭ ਤੋਂ ਵੱਡੀ ਗੱਲ ਉਹਨਾਂ ਦੀ ਹੁੰਦੀ ਆ, ਦੂਜੇ ਨੂੰ ਕੋਚਿੰਗ ਦੇ ਰਹੇ ਹੁੰਦੇ ਆ, ਖਾਸ ਕਰਕੇ ਕੁੜੀ ਨੂੰ ਖੜਾ ਹੋ ਕੇ, ਨਹੀਂ ਨਹੀਂ ਥੋੜਾ ਨੀਚੇ ਜਾਓ, ऐसे इंजरी हो जाएगी, ऐसे वेट नहीं कम होगा, इतने स्टेप्स, इतनी ये, इतनी डाइट ये खाओगे तो कम होगा। ਉਹ ਜਦੋਂ ਤਿੰਨ ਚਾਰ ਵਾਰ ਕੁੜੀ ਕਹਿੰਦੀ ਵੀ ਤੂੰ ਕਿਵੇਂ ਹੈ ਨਾ, ਫਿਰ ਉਹਨਾਂ ਦਾ ਇੱਕੋ ਜਵਾਬ ਹੁੰਦਾ, ਕੋਚ ਦੀ ਬਾਡੀ ਹੋਣਾ ਜ਼ਰੂਰੀ ਨਹੀਂ ਹੁੰਦਾ, ਹੈ ਨਾ। ਫਿਰ ਉਹ ਇਹ ਜਵਾਬ ਦੇ ਕੇ ਚਲੇ ਜਾਂਦੇ ਆ।
ਅੱਛਾ, ਤੁਸੀਂ ਜਿੰਮ ਜਾਂਦੇ ਹੋ ਜਦੋਂ ਤਾਂ ਔਰ ਤੁਹਾਨੂੰ ਨੀ ਕੋਈ ਕੁੜੀਆਂ ਕਹਿੰਦੀਆਂ ਕਿ ਹਾਂ ਤੁਸੀਂ ਸਾਨੂੰ ਕੁਛ ਟਿਪਸ ਦਿਓ, ਕਿਵੇਂ ਫਿਟ ਰਿਹਾ ਜਾਂਦਾ ਹੈ?
ਮੈਂ ਜੀ ਬਿਲਕੁਲ ਨਹੀਂ, ਜਿੰਨਾ ਚਿਰ ਕੋਈ ਆ ਕੇ ਪੁੱਛੇ ਮੈਂ ਨਹੀਂ ਟਿਪਸ ਦਿੰਦਾ। ਉੱਥੇ ਖੜੇ ਖੜਾਏ ਕੋਈ ਬੰਦਾ ਗਲਤ ਐਕਸਰਸਾਈਜ਼ ਲਾ ਰਿਹਾ, ਮੈਂ ਜੇ ਜ਼ੋਰ ਪਵੇ ਦੱਸ ਦਿੰਨਾ, ਕਿਸੇ ਨੂੰ ਕਹਿ ਦਿੰਦਾ ਟ੍ਰੇਨਰ ਨੂੰ ਜਾ ਕੇ ਵੀ ਉਹਨੂੰ ਸਮਝਾ ਦੇ, ਇਗਨੋਰ ਨਹੀਂ ਕਰਦਾ। ਪਰ ਆਪ ਇਹ ਹੁੰਦਾ ਯਾਰ ਅਗਲਾ, ਅੱਜ ਕੱਲ੍ਹ ਇਹ ਮੈਂਟੈਲਿਟੀ ਆ ਵੀ ਇਹ ਪਤਾ ਨਹੀਂ ਮੈਨੂੰ ਕਿਉਂ ਦੱਸੀ ਜਾਂਦਾ, ਹੈ ਨਾ?
ਹੂੰ
ਜੇ ਮੁੰਡੇ ਨੂੰ ਦੱਸੋ, ਉਹ ਕਹਿੰਦਾ ਯਾਰ ਮੈਂ ਵੀ ਐਡਾ ਸਰੀਰ ਬਣਿਆ, ਵੱਡਾ ਕੋਚ ਬਣਿਆ ਫਿਰਦਾ। ਉਹਨੂੰ ਇਹ ਤਾਂ ਨਹੀਂ ਪਤਾ ਲੱਗਦਾ ਵੀ ਜ਼ਿੰਦਗੀ ਦੇ ਜਿੰਨੀ ਤੁਹਾਡੀ ਉਮਰ ਹੈ, ਪੱਚੀ ਸਾਲ, ਇੰਨੇ ਤਾਂ ਨੇ ਜਿੰਮ 'ਚ ਲਾਤੇ, ਹੈ ਨਾ? ਸੋ ਦੱਸਦਾ ਜ਼ਰੂਰ ਆ, ਪਰ ਕਿਸੇ ਦੇ ਥਰੂ, ਮੈਂ ਸਿੱਧਾ ਜਾ ਕੇ ਨਹੀਂ ਕਦੇ ਕਿਸੇ ਨੂੰ ਕੋਚਿੰਗ ਦਿੰਦਾ, ਨਾ ਹੀ ਮੇਰੀ ਫਿਤਰਤ ਹੈ।
ਅੱਛਾ, khalari ਫਿਲਮ ਦਾ ਆਪਾਂ ਟ੍ਰੇਲਰ ਦੇਖਿਆ ਸੀਗਾ ਤੇ ਬ- ਬਹੁਤ ਵਧੀਆ ਇੱਕ ਮੈਸੇਜ ਕਨਵੇ ਕਰ ਰਹੇ ਆ, ਹੈ ਨਾ, ਕਿ ਇੱਕ ਸਪੋਰਟਸ ਨੂੰ ਜਿਹੜਾ ਹੈ ਉਹ ਅਪਰੀਸ਼ੀਏਟ ਕਰ ਰਹੇ ਨੇ, ਕਿਉਂਕਿ ਅੱਜ ਕੱਲ੍ਹ ਦੀ ਯੂਥ ਜਿਹੜੀ ਹੈ ਮੋਸਟਲੀ ਨਸ਼ਿਆਂ ਵੱਲ ਜਾ ਰਹੀ ਹੈ, ਹੈ ਨਾ? ਕੀ ਪਤਾ ਤੁਹਾਨੂੰ ਇਹ ਤੁਹਾਡੀ ਇਸ ਫਿਲਮ ਤੋਂ ਉਹਨਾਂ ਨੂੰ ਕੁਝ ਵਧੀਆ ਮੈਸੇਜ ਮਿਲ ਜਾਏ।
ਬਿਲਕੁਲ ਜੀ ਬਿਲਕੁਲ, ਮੈਸੇਜ, ਐਂਟਰਟੇਨਮੈਂਟ, ਹਰ ਇੱਕ ਚੀਜ਼ ਮਿਲੂਗੀ ਉਹਦੇ ਤੋਂ। ਤੇ ਨੌਂ ਫਰਵਰੀ ਨੂੰ ਸਾਡੀ ਫਿਲਮ ਰਿਲੀਜ਼ ਹੈਗੀ ਆ। ਵੱਖਰਾ ਵਿਸ਼ਾ, ਵੱਖਰਾ ਪਿਆਰ, ਵੱਖਰੀ ਕਹਾਣੀ, ਵੱਖਰੀ ਮਿੱਟੀ, ਵੱਖਰਾ ਸਿਨੇਮਾ। ਜ਼ਰੂਰ ਜਾਇਓ ਨੌਂ ਫਰਵਰੀ ਦੇ।
Thank you so much. ਤੇ ਤੁਸੀਂ ਵੀ ਨੌਂ ਫਰਵਰੀ ਨੂੰ ਜਾ ਕੇ ਜ਼ਰੂਰ ਦੇਖਣਾ khalari. ਇੱਦਾਂ ਹੀ ਹੱਸਦੇ ਵਸਦੇ ਦੇਖਦੇ ਰਹੋ My Punjabi TV.